ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਨਾਸਿਰ ਦੀ ਵੀਡੀਓ ਆਈ, ਕੱਲ ਇੱਕ ਮੌਲਵੀ ਟਾਈਪ ਬੰਦਾ ਆ, ਫੋਟੋ ਅੱਜ ਮੈਂ ਦਿਖਾ ਦੇਣਾ, ਨਾਮ ਭੁੱਲ ਗਿਆ ਦਾ, ਉਹਦੀ ਵੀਡੀਓ ਆਈ। ਜਿਵੇਂ ਕਿ ਜਦੋਂ ਹੀ ਕੱਲ ਇਹ ਵੀਡੀਓ ਥੋੜੀ ਜਿਹੀ ਚੱਲੀ ਵੀ ਜਸਵੀਰ ਨੇ, ਜਾਨ ਮਾਹਲ ਯੂਟਿਊਬਰ ਨੇ, ਜਿਹੜਾ ਜਸੂਸੀ ਦੇ ਕਾਂਡ 'ਚ ਫੜਿਆ ਗਿਆ, ਵੀ ਉਹਨੇ ਨਾਸਿਰ ਢਿੱਲੋਂ ਨਾਲ ਸੰਬੰਧ ਨਿਕਲੇ, ਤੇ ਨਾਲ ਦੀ ਨਾਲ ਉਸ ਤੋਂ ਬਾਅਦ ਪਾਕਿਸਤਾਨ ਤੋਂ ਵੀਡੀਓ ਆਉਣੀ ਸ਼ੁਰੂ ਹੋ ਗਈਆਂ। ਤੇ ਅੱਜ ਉਹ ਨਾਸਿਰ ਢਿੱਲੋਂ ਦੀ, ਜਿੱਥੋਂ ਤੱਕ ਐਕਸਪੈਕਟਡ ਹੀ ਸੀ ਇਹ ਵੀ ਉਹਦੀ ਵੀਡੀਓ ਆਊਗੀ, ਤੇ ਉਹਦੀ ਵੀ ਆ ਗਈ, ਤੇ ਸ਼ਾਇਦ ਲੱਖ ਤੋਂ ਉੱਪਰ ਲੰਘ ਗਈ ਹੁਣ ਤੱਕ ਵੀਡੀਓ ਬਣਾਉਣ ਤੱਕ। ਵੀ ਆਪਣੇ ਪੰਜਾਬੀਆਂ ਦੇ ਚੱਲ ਉਹ ਤਾਂ ਆਪਦਾ ਦੇਸ਼ ਭਗਤ ਹੋਣਗੇ, ਆਪਦੇ ਦੇਸ਼ ਨਾਲ ਪਿਆਰ ਕਰਦੇ ਆ, ਉਹ ਤਾਂ ਵੀਡੀਓ 'ਚ ਉਹਨੇ ਆਖਿਆ, ਠੀਕ ਹੈ, ਉਹਦਾ ਵਿਸ਼ਲੇਸ਼ਣ ਕਰਾਂਗੇ ਆਪਾਂ ਅੱਜ ਸਾਰੀ ਵੀਡੀਓ ਦਾ, ਵੀ ਉਹਦਾ ਆਪਦੇ ਦੇਸ਼ ਦੇ ਨਾਲ ਲੋਇਲ ਹੈ, ਉਹ ਆਪਦੀਆਂ ਸ਼ਬਦਾਂ 'ਚ ਵੀ ਕਹੀ ਜਾਂਦਾ। ਪਰ ਆਪਣੇ ਪੰਜਾਬੀਆਂ ਦੇ ਹੇਠੋਂ ਮੈਂ ਕਮੈਂਟ ਪੜ੍ਹੇ ਵੀ ਗਦਾਰੀ ਦਾ ਠੇਕਾ ਇਕੱਲੇ ਤੁਸੀਂ ਲਿਆ ਰੱਖਿਆ, ਉਹ ਤਾਂ ਆਪਦੇ ਦੇਸ਼ ਨਾਲ ਲੋਇਲ ਹੈ, ਤੁਸੀਂ ਕਿੰਨੇ ਲੋਇਲ ਹੈ? ਉਹ ਉੱਥੇ ਕਰ ਕਰਕੇ ਨਾ ਕਮੈਂਟ ਸਾਬਤ ਕਰ ਰਹੇ ਹੈ। ਸਾਰੇ ਪੰਜਾਬੀਆਂ ਨੂੰ ਨਹੀਂ ਕਹਿੰਦਾ, ਸਿਰਫ ਉਹਨਾਂ ਨੂੰ ਕਹਿਣਾ ਜਿਹੜੇ ਵਿਸ਼ੇਸ਼ ਤੌਰ ਤੇ ਉੱਥੇ ਕਮੈਂਟ ਕਰਨ ਗਏ ਆ, ਬੜੇ ਲੰਮੇ ਲੰਮੇ ਪੰਜਾਬੀ 'ਚ, ਜਿਹੜੀ ਕਿ ਉਹਨਾਂ ਨੂੰ ਪੜ੍ਹਨੀ ਨਹੀਂ ਆਉਂਦੀ, ਉਹਨਾਂ ਤੱਕ ਤੁਹਾਡੀ ਆਵਾਜ਼ ਵੀ ਨਹੀਂ ਪਹੁੰਚਣੀ, ਨਾ ਹੀ ਉਹਦੇ ਕੋਲ ਇੰਨਾ ਟਾਈਮ ਹੈ, ਬਹੁਤ ਵੱਡਾ ਬਿਜ਼ਨਸ ਆ ਉਹਦਾ। ਪਹਿਲਾਂ ਤਾਂ ਇਸ ਗੱਲ ਤੇ ਆਪਾਂ ਗੱਲ ਕਰਦੇ ਹਾਂ ਵੀ ਉਹ ਇਸ ਤਰ੍ਹਾਂ ਕਿਉਂ ਕਰ ਰਹੇ ਆ, ਵੀ ਵੀਡੀਓ ਕਿਉਂ ਪਾ ਰਹੇ ਆ, ਵੀ ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਸਾਡਾ ਨਰੇਟਿਵ ਫੇਲ ਹੋ ਗਿਆ, ਜਿੰਨੇ ਕੁ ਅਸੀਂ ਬੰਦੇ ਤਿਆਰ ਕੀਤੇ ਸੀ ਜਾਂ ਤਿਆਰ ਨਹੀਂ ਕੀਤੇ ਸੀ, ਜਿਵੇਂ ਵੀ ਸੀ, ਉਹ ਤਾਂ ਆਉਣ ਵਾਲੇ ਟਾਈਮ 'ਚ ਪੁਲਿਸ ਦੱਸੂਗੀ ਜਾਂ ਜਿਹੜੇ ਕੋਈ ਸਬੂਤ ਮਿਲਣਗੇ, ਕਿਉਂਕਿ ਹਜੇ ਕਨਵਿਕਟਡ ਤਾਂ ਕੋਈ ਨਹੀਂ ਹੋਇਆਗਾ, ਉਹ ਆਪਾਂ ਨੂੰ ਆਉਣ ਵਾਲੇ ਟਾਈਮ 'ਚ ਪਤਾ ਲੱਗ ਜੂ। ਪਰ ਉਹਨਾਂ ਨੂੰ ਇੰਨੀ ਤਤਪਰਤਾ ਕਿਉਂ ਆ ਵੀ ਬੜੀ ਇੱਕ ਜਿਵੇਂ ਕਹਿੰਦੇ ਹੁੰਦੇ ਨੇ ਅਚੰਭਾ ਜਿਹਾ ਲੱਗਿਆ ਪਿਆ, ਉਹ ਬੜਾ ਆਪਦਾ ਨਰੇਟਿਵ ਸੈੱਟ ਕਰਨ ਦੇ ਵਿੱਚ ਅਸਫਲ ਹੋ ਗਏ, ਪਤਾ ਨਹੀਂ ਤਾਂ ਉਸ ਚੀਜ਼ ਦੀ ਉਹਨਾਂ ਨੂੰ ਕੋਈ ਜਲਣ ਹੈ, ਉਤਸੁਕਤਾ ਹੈ, ਕੁਝ ਵੀ ਹੋ ਸਕਦਾ। ਤੇ ਉਹ ਮਤਲਬ ਆਪਦੇ ਨਰੇਟਿਵ ਨੂੰ ਸੈੱਟ ਕਰਨ ਦੀ ਪੂਰੀ ਜ਼ੋਰ ਲਾ ਰਹੇ ਆ। ਹੁਣ ਉਹਨਾਂ ਨੂੰ ਪਤਾ ਵੀ ਸਿਸਟਮ ਜਾਂ ਸਾਰਾ ਸਿਸਟਮ ਖਰਾਬ ਹੋ ਗਿਆ, ਕਿਉਂਕਿ ਉਹਨਾਂ ਨੇ ਕੀ ਕੀਤਾ ਸੀ, ਪਹਿਲਗਾਮ ਕਾਂਡ ਕਰਾ ਕੇ ਕਸ਼ਮੀਰੀਆਂ ਦੀ ਰੋਜੀ ਰੋਟੀ ਖੋਈ। ਕਿਉਂ ਖੋਈ? ਇੱਕ ਸਾਰਾ ਸਿਸਟਮ ਬਣਿਆ ਹੁੰਦਾ ਹੈ। ਅੱਜ ਤੋਂ ਨਾ ਦਸ ਬਾਰਾਂ ਸਾਲ ਪਹਿਲਾਂ ਮੈਂ ਇੱਕ ਵੀਡੀਓ ਦੇਖੀ ਸੀ, ਉਹਦੇ ਵਿੱਚ ਇੱਕ ਬੁੱਕ ਵੀ ਪੜ੍ਹੀ ਸੀ, ਉਦੋਂ ਬੁੱਕ ਦਾ ਜ਼ਿਆਦਾ ਮਤਲਬ ਹੁੰਦਾ ਸੀ ਟ੍ਰੈਂਡ, ਤੇ ਉਹਦੇ ਵਿੱਚ ਨਾ ਇੱਕ ਚੀਜ਼ ਦੱਸੀ ਹੋਈ ਸੀ ਵੀ ਉਹ ਹੁਣ ਪਾਕਿਸਤਾਨ ਵਾਲੇ ਵੀ ਕੀ ਅਸੀਂ ਕਰਨਾ ਕੀ ਨਹੀਂ। ਵੈਸੇ ਤਾਂ ਸਾਰੇ ਦੇਸ਼ ਹੀ ਇਹ ਸਿਸਟਮ ਬਣਾ ਕੇ ਰੱਖਦੇ ਆ, ਆਪਦਾ ਖਰੜਾ ਤਿਆਰ ਕਰਕੇ ਰੱਖਦੇ ਆ ਵੀ ਅਸੀਂ ਸਾਡਾ ਪੰਜਾਹ ਸਾਲ ਅੱਗੇ ਦਾ ਕੀ ਵਿਜ਼ਨ ਹੋਊਗਾ, ਪਰ ਪਾਕਿਸਤਾਨ ਵਾਲੇ ਇੱਕ ਅਲੱਗ ਤੌਰ ਤੋਂ ਖਰੜਾ ਇਹ ਬਣਾਉਂਦੇ ਆ ਵੀ ਅਗਲੇ ਪੰਜਾਹ ਸਾਲਾਂ ਵਾਸਤੇ ਅਸੀਂ ਇੰਡੀਆ ਦੇ ਵਿੱਚ ਕੀ ਕੀ ਕੁਛ ਕਰਾਉਣਾ ਹੈ। ਹੁਣ ਮੈਨੂੰ ਇਹਦੇ ਬਾਰੇ ਪੱਕਾ ਨਹੀਂ ਪਤਾ ਵੀ ਕਿੰਨੀ ਕੁ ਸੱਚਾਈ ਹੈ ਇਸ ਗੱਲ ਦੀ, ਉਹ ਸ਼ਾਇਦ ਕੋਈ ਆਫੀਸਰ ਸੀ, ਉਹਦੀ ਬੁੱਕ ਆ ਉਹ, ਉਹਦਾ ਨਾਮ ਭੁੱਲਦਾ, ਜੇ ਮੈਨੂੰ ਕਿਤੇ ਮਿਲ ਗਈ ਤਾਂ ਉਹਦਾ ਸਕਰੀਨਸ਼ਾਟ ਮੈਂ ਕਿਤੇ ਗਾਂਹ ਵਾਲੀ ਵੀਡੀਓ 'ਚ ਜ਼ਰੂਰ ਲਾਉਂਗਾ।
ਤੇ ਉਸ ਦੇ ਵਿੱਚ ਉਹਨੇ ਦੱਸਿਆ ਸੀ ਵੀ ਉਹ ਆਪਦਾ ਨਰੇਟਿਵ ਸੈੱਟ ਕਰਨ 'ਚ ਵੀ ਆਪਣੇ ਇੰਡੀਅਨ ਤੋਂ ਕਿਤੋਂ ਜ਼ਿਆਦਾ ਹੈ, ਤੁਸੀਂ ਜੇ ਉਹਨਾਂ ਨਾਲ ਮੁਕਾਬਲਾ ਵੀ ਕਰਨ ਬੈਠੋਗੇ ਨਾ ਤਾਂ ਨਹੀਂ ਕਰ ਸਕਦੇ। ਉਹਨਾਂ ਨੇ ਜਿਹੜੀ ਗੱਲ ਉਹਨਾਂ ਨੇ ਇੱਕ ਵਾਰੀ ਫੜ ਲਈ, ਉਹਨਾਂ ਦੇ ਸਾਰੇ ਦੇ ਸਾਰੇ ਇੱਕੋ ਸੁਰ 'ਚ ਬੋਲਣਗੇ। ਤੁਹਾਡੇ ਕੋਈ ਕੁਛ ਬੋਲੂਗਾ, ਕੋਈ ਕੁਛ ਬੋਲੂਗਾ। ਉਹਨਾਂ ਦੇ ਕਮੈਂਟ ਕਰਨ ਵਾਲੇ ਵੀ ਸੇਮ ਕਹਿਣਗੇ। ਉਹ ਆਪਦੇ ਬੰਦੇ ਨੂੰ ਕਦੇ ਭਾਵੇਂ ਕਿੰਨੇ ਗਲਤ ਹੋਵੇ, ਗਲਤ ਨਹੀਂ ਕਹਿਣਗੇ। ਨਾਸਿਰ ਢਿੱਲੋਂ ਨੇ ਵੀਡੀਓ ਪਾਈ, ਕੋਈ ਵੀ ਪਾਕਿਸਤਾਨੀ ਨੇ ਉਹਨੂੰ ਗਲਤ ਠਹਿਰਾਇਆ ਵੀ ਹੋ ਸਕਦਾ ਵੀ ਵੀ ਤੂੰ ਹੋਵੇਂ, ਹਜੇ ਤੱਕ ਕੋਈ ਫੈਸਲਾ ਨਹੀਂ ਹੋਇਆ, ਤੂੰ ਆਪਣੇ ਆਪ ਨੂੰ ਦੁੱਧ ਧੋਤਾ ਕਹਿਣਾ ਹੈ ਵੀ ਰੰਗ ਜੇ ਸਾਂਵਲਾ ਹੋਊਗਾ ਤਾਂ ਉਹੀ ਗੋਰਾ ਨਿਕਲਣ ਦੀ ਕੋਸ਼ਿਸ਼ ਕਰਦਾ, ਜਿਹਦਾ ਹੈ ਹੀ ਗੋਰਾ ਉਹਨੂੰ ਲੋੜ ਹੀ ਨਹੀਂ। ਵੀ ਜੇ ਦਾਗ ਹੈ ਤਾਂ ਫੇਰ ਹੀ ਆਪਾਂ ਉਹਨੂੰ ਧੋਣ ਦੀ ਕੋਸ਼ਿਸ਼ ਕਰਦੇ ਹਾਂ। ਪਹਿਲਾਂ ਤਾਂ ਇਹ ਗੱਲ ਸੋਚਣਾ ਚਾਹੀਦਾ। ਇਹੀ ਕੁਛ ਤਾਂ ਉਹ ਚਾਹੁੰਦੇ ਸੀ, ਜਿਹੜੀ ਉਹ ਫੌਜ ਤਿਆਰ ਕਰਨੀ ਚਾਹੁੰਦੇ ਨਾ ਆਪਣੇ, ਵੀ ਅੰਦਰੋਂ ਲੋਕ ਆਪਾਂ ਨੂੰ ਖੋਖਲਾ ਕਰਨ ਵਾਸਤੇ ਦੇਸ਼ ਨੂੰ, ਵੀ ਇੱਥੋਂ ਦੇ ਲੋਕਾਂ 'ਚ ਇਹ ਇੱਕ ਨਰੇਟਿਵ ਸ਼ੇਪ ਕਰ ਦਈਏ ਵੀ ਇਹ ਸਮਝਣ ਵੀ ਅਸੀਂ ਪੰਜਾਬੀ ਭਾਈਚਾਰਾ ਤੇ ਮਤਲਬ ਹੋਰ ਪਤਾ ਹੀ ਹੁੰਦਾ ਦੇਸ਼ ਬਹੁਤ ਕੁਛ ਕਰ ਲੈਂਦੇ ਆ। ਜਸੂਸੀ ਤਾਂ ਕਿਸੇ ਦੀ ਕਰਾਉਣੀ ਹੋਵੇ ਨਾ, ਆ ਕਿਸੇ ਗਵਾਂਢੀ ਤੋਂ ਗਵਾਂਢੀ ਦੀ ਕਰਾਉਣੀ ਹੋਵੇ ਤੇ ਉਹ ਉਹਦੇ ਤੇ ਕਿੰਨੇ ਖਰਚ ਆ ਜਾਂਦਾ, ਸੌ ਕੁਛ ਉਹਨੂੰ ਤੂੰ ਖਵਾਏਗਾ ਪਿਆਏਗਾ, ਫੇਰ ਕਿਤੇ ਜਾ ਕੇ ਅਗਲਾ ਇੱਕ ਅੱਧੀ ਗੱਲ ਦੱਸਦਾ, ਬਿਠਾਏਗਾ ਕਿਤੇ ਜਾ ਕੇ, ਪਾਰਟੀ ਪੂਰਟੀ ਦੇਂਗਾ ਜੇ ਇਹਦੀ ਗੱਲ ਪੁੱਛਣੀ ਹੋਵੇ। ਤੇ ਇਹ ਤਾਂ ਦੇਸ਼ਾਂ ਦੇ ਮਾਮਲੇ ਆ, ਇਹ 'ਚ ਤਾਂ ਵੱਡੀਆਂ ਗੇਮਾਂ ਹੁੰਦੀਆਂ ਤੇ ਵੱਡੀਆਂ ਗੇਮਾਂ 'ਚ ਬਿਨਾਂ ਅੱਗ ਤੋਂ ਧੂੰਆਂ ਨਹੀਂ ਨਿਕਲਦਾ। ਆਪਣੇ ਡੀਜੀਪੀ ਸਾਹਿਬ ਨੂੰ ਚੈਲੰਜ ਕਰ ਰਿਹਾ ਸੀ, ਚਲੋ ਬਈ ਜੇ ਮੈਂ ਕਹਿਣਾ ਲੈ ਮੇਰਾ ਮੇਰੀ ਇਹ ਵੀਡੀਓ ਨਾਸਰ ਤੱਕ ਪਹੁੰਚਾਈ ਜਾਵੇ ਵੀ ਤੂੰ ਇੰਨੇ ਸੱਚਾ ਹੈ ਤਾਂ ਆਪਣੇ ਸਾਰੇ ਫੋਨ ਉੱਥੇ ਜਮ੍ਹਾਂ ਕਰਵਾ ਦਿਓ, ਤੁਹਾਡੇ ਪਾਕਿਸਤਾਨ ਹਾਈ ਕਮਿਸ਼ਨ ਹੋਊਗਾ ਇੰਡੀਆ ਦਾ, ਉੱਥੋਂ ਇੱਥੇ ਭੇਜ ਦੇਣਗੇ। ਨਹੀਂ ਤੁਹਾਨੂੰ ਕਿਹੜਾ ਪਤਾ ਨਹੀਂ ਵੀ ਕਿੱਥੇ ਭੇਜਣੇ ਆ, ਤੁਸੀਂ ਛੋਟੇ ਮੋਟੇ ਤਾਂ ਬੰਦੇ ਹੈ ਨਹੀਂਗੇ। ਹੋ ਸਕਦਾ ਉਹ ਜਿਹੜਾ ਜਾਨ ਮਾਹਲ ਹੈ ਫੜਿਆ ਗਿਆ, ਉਹਨੂੰ ਕੋਈ ਫਾਇਦਾ ਹੋ ਜਾਏ, ਉਹਦੇ ਵਕੀਲ ਨੂੰ ਕੋਈ ਫਾਇਦਾ ਹੋ ਜੇ, ਉਹਦਾ ਕੇਸ ਵਧੀਆ ਬਣ ਜੇ ਤੇ ਉਹ ਬੇਗੁਨਾਹ ਸਾਬਤ ਹੋ ਜੇ। ਪਰ ਅੱਜ ਤਾਈਂ ਤੁਸੀਂ ਕਿਸੇ ਦੀ ਹੈਲਪ ਕੀਤੀ ਨਹੀਂ, ਜੇ ਸੱਚੇ ਸ਼ਬਦਾਂ 'ਚ ਮੈਂ ਗੱਲ ਕਹਾਂ ਤਾਂ। ਕੱਲ੍ਹ ਬਕਰੀਦ ਸੀ ਤੇ ਤੁਹਾਡੇ ਕਿੰਨੇ ਪਰਸੈਂਟ, ਇੱਕ ਪਰਸੈਂਟ ਦੇ ਕਰੀਬ ਤਾਂ ਹੋਣੇ, ਇੱਕ ਪਰਸੈਂਟ ਤੋਂ ਜ਼ਿਆਦਾ ਹੀ ਹੋਣੇ ਆ, ਅਹਿਮਦੀਆ ਮੁਸਲਮਾਨ ਰਹਿੰਦੇ ਆ ਪਾਕਿਸਤਾਨ 'ਚ, ਖਾਸ ਤੌਰ ਤੇ ਜ਼ਿਆਦਾ ਹੈ। ਤੇ ਉਹਨਾਂ ਦੇ ਵਾਸਤੇ ਤੁਹਾਡੀ ਸਰਕਾਰ ਨੇ ਸਪੈਸ਼ਲ ਨੋਟੀਫਿਕੇਸ਼ਨ ਜਾਰੀ ਕਰਕੇ ਐਫੀਡੇਵਿਟ ਭਰਵਾ ਲਏ ਉਹਨਾਂ ਤੋਂ ਵੀ ਉਹ ਈਦ ਨਹੀਂ ਮਨਾ ਸਕਦੇ, ਹਾਲਾਂਕਿ ਉਹ ਆਪਣੇ ਆਪ ਨੂੰ ਮੁਸਲਮਾਨ ਹੀ ਮੰਨਦੇ ਆ। ਜੇ ਉਹਨਾਂ ਦੇ ਹੱਕ 'ਚ ਨਹੀਂ ਤੁਸੀਂ ਖੜ੍ਹ ਸਕਦੇ ਤਾਂ ਸਿੱਖਾਂ ਦੇ ਹੱਕ 'ਚ ਤੁਸੀਂ ਖੜ੍ਹਦੇ ਆ ਤਾਂ ਕੋਈ ਖਦਸ਼ਾ ਤਾਂ ਪੈਦਾ ਹੋਊਗਾ ਹੀ ਵੀ ਕੋਈ ਗੱਲ ਫਾਇਦਾ ਲੈਣ ਵਾਸਤੇ ਖੜੋਗੇ। ਜੇ ਤੁਸੀਂ ਆਪਦੇ ਦੇਸ਼ ਦੇ ਬੰਦਿਆਂ ਦੇ ਹੱਕ 'ਚ ਨਹੀਂ ਖੜ੍ਹ ਸਕਦੇ, ਇੱਕ ਵੀ ਵੀਡੀਓ ਤੁਸੀਂ ਕਿਸੇ ਯੂਟਿਊਬਰ ਨੇ ਨਹੀਂ ਪਾਈ ਕਿਸੇ ਨਿਊ ਹੈ ਕੋਈ ਨਿਊਜ਼ ਐਂਕਰ ਜਾਂ ਕੋਈ ਵੀ ਬੰਦਾ ਡਰਦਾ, ਉੱਥੇ ਉਹਨਾਂ ਦੇ ਹੱਕ 'ਚ ਨਹੀਂ ਖੜਾ ਵੀ ਨਹੀਂ ਯਾਰ ਇਹਨਾਂ ਨੂੰ ਮਨਾ ਲੈਣ ਤੇ ਫਿਰ ਕੀ ਹੁੰਦਾ, ਉਹਨਾਂ ਦਾ ਤਿਉਹਾਰ ਹੈ। ਤੇ ਸਿੱਖਾਂ ਨਾਲ ਤੁਹਾਡਾ ਮੋਹ ਕਿਉਂ ਇੰਨਾ, ਖਾਸ ਕਰ ਇੰਡੀਅਨ ਸਿੱਖਾਂ ਨਾਲ ਕਿਉਂ ਇੰਨਾ ਮੋਹ ਉਜਾਗਰ ਹੁੰਦਾ ਹੈ? ਪਾਕਿਸਤਾਨ 'ਚ ਵੀ ਸਿੱਖ ਰਹਿੰਦੇ ਆ, ਉਹ ਵੀ ਤਾਂ ਯੂਟਿਊਬਰ ਹੈਗੇ ਆ, ਹੁਣੇ ਉਹਨਾਂ 'ਚੋਂ ਕੋਈ ਨਾ ਕੋਈ ਕੋਈ ਟਰੈਵਲਰ ਹੋਣਾ ਹੈ, ਉਹਨਾਂ ਦੀ ਵੀ ਕੋਈ ਏਜੰਸੀ ਖੁਲਵਾ ਦਿੰਦੇ। ਜਿਹੜੇ ਕੋਈ ਇੱਧਰੋਂ ਲੋਕ ਜਾਂਦੇ ਆ, ਉਹ ਸੋਨੂੰ ਨਾ ਸਾਰੇ ਜਿੰਨੇ ਤੁਸੀਂ ਰਿਸੀਵ ਕਰਨ ਆਉਣੇ ਆ, ਸਾਰੇ ਮੁਸਲਮਾਨ ਹੀ ਕਿਉਂ ਹੁੰਦੇ ਆ ਪਾਕਿਸਤਾਨੀ? ਕੋਈ ਸਿੱਖ ਵੀ ਉਹਦਾ ਵੀ ਹੈਲਪ ਕਰ ਦਿੰਦੇ, ਉਹਨੂੰ ਕੋਈ ਗੱਡੀ ਲੈ ਕੇ ਦੇ ਦਿੰਦੇ, ਕੋਈ ਗਰੀਬ ਸੀ ਤਾਂ ਗਰੀਬ ਨੂੰ ਲੈ ਕੇ ਦੇ ਦਿੰਦੇ। ਸਿੱਖ ਸਿੱਖਾਂ ਨੂੰ ਮਤਲਬ ਦੇਸ਼ ਘੁਮਾ ਦਿੰਦਾ। ਕਿਉਂਕਿ ਇਹ ਜਿਹੜਾ ਨਰੇਟਿਵ ਤੁਸੀਂ ਬਿਲਡ ਕਰਦੇ ਆ ਨਾ, ਕੁਛ ਲੋਕ ਆ ਜਿਹੜੇ ਸਮਝ ਨਹੀਂ ਪਾਉਂਦੇਗੇ। ਉਹਨਾਂ ਨੂੰ ਲੱਗਦਾ ਵੀ ਇਹ ਤਾਂ ਬਹੁਤ ਸਹੀ ਬੰਦਾ। ਸਹੀ ਬੰਦਾ ਕੋਈ ਵੀ ਨਹੀਂ ਹੁੰਦਾ, ਇਨਸਾਨ ਸਹੀ ਹੋ ਸਕਦਾ, ਬੰਦਾ ਸਹੀ ਨਹੀਂ ਹੁੰਦਾ। ਹੁਣ ਤੁਸੀਂ ਆਖੋਗੇ ਬੰਦੇ ਇਨਸਾਨ 'ਚ ਕੀ ਫਰਕ ਹੁੰਦਾ? ਇਨਸਾਨ ਬਣਨਾ ਪੈਂਦਾ ਹੈ, ਬੰਦਾ ਉਵੇਂ ਪੈਦਾ ਹੁੰਦਾ। ਇਨਸਾਨ ਸਹੀ ਹੀ ਹੁੰਦਾ ਹੈ, ਪਰ ਉਸ ਨੂੰ ਲਾਲਚ ਤੇ ਕੁਝ ਹੋਰ ਜ਼ਰੂਰਤਾਂ ਉਹਨੂੰ ਬਹੁਤ ਕੁਝ ਗਲਤ ਕਰਨ ਤੇ ਮਜਬੂਰ ਕਰ ਦਿੰਦੀਆਂ। ਹੁਣ ਆਪਾਂ ਗੱਲ ਕਿੱਥੋਂ ਸ਼ੁਰੂ ਹੋਈ ਸੀ ਵੀ ਪਾਕ ਕਸ਼ਮੀਰ ਦੇ ਵਿੱਚ ਕਾਂਡ ਹੋਇਆ, ਉਹਨਾਂ ਦਾ ਤੁਸੀਂ ਕੰਮ ਬੰਦ ਕਰਵਾਤਾ, ਉੱਥੇ ਟੂਰਿਸਟ ਨਹੀਂ ਜਾਂਦੇ। ਕਿਉਂ ਹੁਣੀ ਇਹ ਕਿਉਂ ਕਰਾਇਆ ਸੀ ਇਹ ਸਾਰਾ ਕੁਝ? ਹਾਲਾਂਕਿ ਤੁਸੀਂ ਇਹ ਮੰਨਦੇ ਨਹੀਂ ਵੀ ਪਾਕਿਸਤਾਨ ਨੇ ਇਹ ਕਾਂਡ ਕਰਾਇਆ, ਪਰ ਸਭ ਨੂੰ ਪਤਾ ਹੀ ਹੈ। ਇਨਫਰਾਸਟ੍ਰਕਚਰ ਤੇਜ਼ ਮਤਲਬ ਕੰਮ ਚੱਲ ਰਿਹਾ ਸੀ, ਤਕੜੇ ਤਕੜੇ ਹੋਟਲ ਬਣ ਰਹੇ ਸੀ, ਹੋਟਲ ਤੋਂ ਲੈ ਕੇ ਖੱਚਰ ਤੱਕ ਦਾ ਕੰਮ ਤੁਸੀਂ ਬੰਦ ਕਰਵਾਤਾ। ਕਿਉਂ? ਉੱਥੇ ਜੋ ਕੋਈ ਟੂਰਿਸਟ ਨਹੀਂ ਜਾਊਗਾ, ਉਹ ਤਾਂ ਵਿਚਾਰੇ ਭੁੱਖੇ ਮਰਨਗੇ। ਅੱਗੇ ਉਹ ਸਿਆਲਾਂ ਦੇ ਵਿੱਚ ਨਾ ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ ਇੱਥੇ ਵੇਚਣ ਆਉਂਦੇ ਹੁੰਦੇ ਸੀ, ਜਿਹਨੂੰ ਅਸੀਂ ਰਾਸ਼ੇ ਕਹਿੰਦੇ ਹੁੰਦੇ ਹਾਂ, ਠੀਕ ਹੈ, ਕਿਉਂਕਿ ਉੱਥੇ ਬਰਫ਼ ਜ਼ਿਆਦਾ ਪੈਂਦੀ ਹੈ ਠੰਡ 'ਚ, ਤਾਂ ਉਹਨਾਂ ਦਾ ਕੰਮ ਬੰਦ ਹੋ ਜਾਂਦਾ। ਚਲੋ ਇੱਥੇ ਰੋਜੀ ਰੋਟੀ ਕਮਾਉਣ ਆ ਜਾਂਦੇ ਆ ਉਹ। ਕਦੇ ਕਿਸੇ ਨੇ ਕੋਈ ਫਰਕ ਨਹੀਂ ਕੀਤਾ ਉਹਨਾਂ ਨਾਲ। ਪਰ ਹੁਣ ਉਹ ਗਰਮੀਆਂ ਦੇ ਵਿੱਚ ਜਿਹੜਾ ਉਹਨਾਂ ਦੇ ਆਪਦੇ ਉੱਥੇ ਹੀ ਕੰਮ ਵਾਧੂ ਹੁੰਦਾ ਸੀ, ਉਹ ਵਾਪਸ ਚਲੇ ਜਾਂਦੇ ਸੀ, ਤੇ ਉੱਥੋਂ ਤੁਸੀਂ ਉਹਨਾਂ ਦਾ ਕੰਮ ਖੋਹ ਲਿਆ ਤਾਂ ਕਿ ਇਹਨਾਂ ਦਾ ਜਿਹੜਾ ਭਾਰ ਹੈ ਲੋਕਾਂ ਦਾ, ਉਹ ਸਰਕਾਰ ਤੇ ਪਵੇ ਤੇ ਸਰਕਾਰ ਮਜਬੂਰ ਹੋਵੇ ਵੀ ਜਿਹੜੀਆਂ ਵੈਲਫੇਅਰ ਸਕੀਮਾਂ ਦੇਣੀਆਂ ਸੀ, ਕਿੱਥੇ ਕਸ਼ਮੀਰ ਦੀ ਤਰੱਕੀ ਤੇ ਪੈਸੇ ਲਾਉਣੇ ਸੀ, ਉਹ ਪੈਸੇ ਇਹਨਾਂ ਲੋਕਾਂ ਦੀ ਰੋਜੀ ਰੋਟੀ ਤੇ ਹੀ ਪੂਰੇ ਹੋਣ। ਹੁਣ ਜਦੋਂ ਪਾਕਿਸਤਾਨ ਦੇ ਟੂਰਿਜ਼ਮ ਤੇ ਖਤਰਾ ਹੋਇਆ ਤਾਂ ਇਹ ਸਾਰੇ ਦੇ ਸਾਰੇ ਜਿੰਨੇ ਯੂਟਿਊਬਰ ਹੈ ਇੱਕੋ ਭਾਸ਼ਾ 'ਚ ਬੋਲਣ ਲੱਗ ਗਏ, ਕਿਉਂਕਿ ਇਹਨਾਂ ਨੇ ਵੀ ਸੋਚਿਆ ਹੋਣਾ ਹੈ ਵੀ ਪਾਕਿਸਤਾਨ ਟੂਰਿਜ਼ਮ ਸ਼ੁਰੂ ਕਰਦੇ ਹਾਂ, ਰਿਲੀਜੀਅਸ ਟੂਰਿਜ਼ਮ ਸ਼ੁਰੂ ਕਰਦੇ ਹਾਂ, ਕਿਉਂਕਿ ਵੱਡੇ ਵੱਡੇ ਦੇਸ਼ ਹੈ ਦੁਬਈ ਵਰਗੇ, ਜਿਹੜੇ ਕਿ ਟੂਰਿਜ਼ਮ ਦੇ ਸਿਰ ਤੇ ਆਪਦੇ ਜੀ ਡੀ ਪੀ 'ਚ ਵਾਧਾ ਕਰ ਰਹੇ ਆ।
ਇੰਡੀਆ ਦੇ ਟੂਰਿਜ਼ਮ ਨੂੰ ਤਾਂ ਮਤਲਬ ਸੱਟ ਮਾਰੀ ਹੈ ਵੀ ਉਹ ਤਾਂ ਖਤਮ ਹੋ ਜੇ ਤੇ ਪਾਕਿਸਤਾਨ ਦਾ ਸਾਡਾ ਟੂਰਿਜ਼ਮ ਵੱਧ ਜੇ। ਜੇ ਹੁਣ ਉਹ ਟੂਰਿਜ਼ਮ ਖਤਮ ਹੋ ਗਿਆ ਇੱਕੋ ਝਟਕੇ ਨਾਲ ਜੰਗ ਲੱਗਣ ਤੋਂ ਬਾਅਦ, ਆਪਰੇਸ਼ਨ ਸਿੰਦੂਰ ਤੋਂ ਬਾਅਦ, ਤਾਂ ਇਹ ਤਿਲਮਿਲਾ ਉੱਠੇ, ਕਿਉਂਕਿ ਇਹਨਾਂ ਦਾ ਕਾਫੀ ਵਧੀਆ ਮਤਲਬ ਇਨਕਮ ਦਾ ਜਰੀਆ ਸੀ ਉਹ। ਕਿੰਨੇ ਬਿਜ਼ਨਸ ਸਟਾਰਟ ਹੋ ਗਏ ਉੱਥੋਂ ਇਹਨਾਂ ਦੇ, ਛੋਟੇ ਛੋਟੇ ਬਿਜ਼ਨਸ ਹੋ ਗਏ, ਭਾਵੇਂ ਕਿ ਇਹਨਾਂ ਨੇ ਹੋਰ ਨੂੰ ਤਾਂ ਨਹੀਂ ਅੱਗੇ ਆਉਣ ਦਿੱਤਾ। ਜਿਹੜੇ ਕੋਈ ਇਹਨਾਂ ਦੇ ਐਸਟੈਬਲਿਸ਼ਮੈਂਟ ਦੇ ਲੋਕ ਹੈ ਜਾਂ ਉਹਨਾਂ ਨਾਲ ਕੋਈ ਜਾਣ ਪਛਾਣ ਹੈ ਜਿਨ੍ਹਾਂ ਦੀ, ਜਾਂ ਉਹਨਾਂ ਦੇ ਰਿਸ਼ਤੇਦਾਰ ਹੈ, ਉਹਨਾਂ ਨੇ ਆਪਦੇ ਬਿਜ਼ਨਸ ਸੈੱਟ ਕਰ ਲਏ। ਜਿਵੇਂ ਕਿ ਇੱਕ ਖਬਰਾਂ ਤੋਂ ਪਤਾ ਲੱਗਦਾ ਹੈ, ਅਲੱਗ ਵੱਖ-ਵੱਖ ਅਖਬਾਰਾਂ ਦੀ ਕਟਿੰਗ ਮੈਂ ਲਗਾ ਦੂੰਗਾ ਇੱਥੇ, ਤੇ ਮੈਡਮ ਐਨ ਦੇ ਨਾਂ ਤੋਂ ਕੋਈ ਲੇਡੀ ਹੈ, ਨੌਸ਼ਾਬਾ ਸ਼ਹਿਜ਼ਾਦ ਮਸੂਦ ਨਾਮ ਹੈ ਉਹਦਾ, ਤੇ ਉਹ ਕਾਫੀ ਵੱਡਾ ਬਿਜ਼ਨਸ ਇਕੱਲਾ ਟੂਰਿਜ਼ਮ ਦੇ ਸਿਰ ਤੋਂ ਚਲਾ ਲਿਆ ਉਹਨੇ ਵੀ, ਖਾਸ ਕਰਕੇ ਸਿੱਖ ਤੇ ਹਿੰਦੂ ਜਿੰਨੇ ਇੱਧਰੋਂ ਸ਼ਰਧਾਲੂ ਜਾਂਦੇ ਸੀ ਉਹਨਾਂ ਦੇ ਨਾਲ ਹੀ ਰਿਲੇਟਡ ਉਹਨਾਂ ਦਾ ਬਿਜ਼ਨਸ ਸੀ ਸਾਰਾ। ਤੇ ਇਹ ਵੀ ਉਹ 'ਤੇ ਇਲਜ਼ਾਮ ਲੱਗੇ ਆ ਵੀ ਉਸਨੇ ਜ਼ਿਆਦਾਤਰ ਵੀ ਸਪਾਈਜ਼ ਜਿਹੜੇ ਤਿਆਰ ਕੀਤੇ ਆ ਉਹਦੇ ਅੰਡਰ ਹੋਇਆ ਇਹ ਸਾਰਾ ਸਿਸਟਮ। ਬਹੁਤ ਵੱਡੀ ਕੰਪਨੀ ਖੜ੍ਹੀ ਕਰ ਲਈ ਉਹਨੇ ਤੇ ਕਾਫੀ ਕੁਛ ਮਤਲਬ ਚੱਲੀ ਜਾਂਦਾ ਸੀ। ਐਂ ਜਿਹੜੇ ਜਾਂਦੇ ਸੀ ਇਹਨਾਂ ਨੂੰ ਆਪਦਾ ਬ੍ਰਾਂਡ ਅੰਬੈਸਡਰ ਬਣਾ ਲਿਆ ਇੱਕ ਤਰ੍ਹਾਂ ਨਾਲ ਉਹਨਾਂ ਨੇ, ਜਿੰਨੇ ਯੂਟਿਊਬਰ ਸੀ। ਹੋ ਸਕਦਾ ਇਹਨਾਂ ਨੂੰ ਪਤਾ ਵੀ ਨਾ ਹੋਵੇ ਵੀ ਅਸੀਂ ਬ੍ਰਾਂਡ ਅੰਬੈਸਡਰ ਪਾਕਿਸਤਾਨ ਦੇ ਬਣੇ ਬੈਠੇ ਹਾਂ, ਕਿਉਂਕਿ ਇਹਨਾਂ ਨੇ ਨਾ ਇੱਕ ਗੱਲ ਨੋਟ ਕਰਿਓ ਵੀ ਇੱਕ ਪੰਜਾਬ ਚੋਂ ਖਾਸ ਕਰ ਉੱਤਰ ਭਾਰਤ 'ਚ ਨਾ ਇੱਕ ਮਿੱਥ ਸੀ, ਉਹ ਤੋੜਨ 'ਚ ਇਹ ਕਾਮਯਾਬ ਹੋਏ ਆ। ਕਿਉਂਕਿ ਸਭ ਲੋਕ ਪਹਿਲਾਂ ਇਹ ਸੋਚਦੇ ਹੁੰਦੇ ਸੀ, ਅਸੀਂ ਛੋਟੇ ਛੋਟੇ ਹੁੰਦੇ ਸੀ ਨਾ, ਉਦੋਂ ਇਹ ਗੱਲ ਆਮ ਹੀ ਚੱਲਦੀ ਹੁੰਦੀ ਸੀ ਵੀ ਜਿਹੜਾ ਵੀ ਪਾਕਿਸਤਾਨ ਇੱਕ ਵਾਰੀ ਜਾ ਵੜਿਆ ਉਹਦੇ ਤੇ ਪਾਕਿਸਤਾਨ ਪਾਸਪੋਰਟ ਤੇ ਪਾਕਿਸਤਾਨ ਦੀ ਮੋਹਰ ਲੱਗ ਗਈ, ਹੋਰ ਕਿਸੇ ਦੇਸ਼ ਦਾ ਵੀਜ਼ਾ ਨਹੀਂ ਲੱਗਣਾ। ਤੇ ਇਹੀ ਲਾਈਨ ਜਿਵੇਂ ਰਟਾਈ ਗਈ ਹੁੰਦੀ ਹੈ ਯੂਟਿਊਬਰਾਂ ਨੂੰ, ਜਿੰਨੇ ਵੀ ਉੱਥੇ ਯੂਟਿਊਬਰ ਜਾਂਦੇ ਸੀ ਉਹ ਇਹੀ ਗੱਲ ਕਹਿੰਦੇ ਹੁੰਦੇ ਸੀ ਵੀ ਆ ਅਸੀਂ ਆਏ ਹਾਂ, ਅਸੀਂ ਹੋਰ ਦੇਸ਼ ਵੀ ਘੁੰਮਾਂਗੇ, ਇਹਦੇ ਤੋਂ ਕੋਈ ਪ੍ਰੋਬਲਮ ਨਹੀਂ, ਵੀ ਯਾਨੀ ਕਿ ਮਿੱਥ ਤੋੜਨ ਤੇ ਪੂਰੀ ਤਰ੍ਹਾਂ ਇਹ ਪਰ ਕਾਫੀ ਹੱਦ ਤਾਈਂ ਕਾਮਯਾਬ ਹੋ ਗਏ, ਕਿਉਂਕਿ ਇਹਨਾਂ ਨੂੰ ਵੇਖਾ ਵੇਖੀ ਕਾਫੀ ਲੋਕ ਉੱਧਰ ਜਾਣ ਲੱਗ ਗਏ, ਘੁੰਮਣ ਲੱਗ ਗਏ, ਵੀ ਇੱਕ ਵਾਰੀ ਨਹੀਂ, ਦੋ ਵਾਰੀ, ਤਿੰਨ ਵਾਰੀ, ਚਾਰ ਵਾਰੀ, ਪੰਜ ਵਾਰੀ, ਛੇ ਛੇ ਵਾਰੀ। ਉਹਨਾਂ ਨੇ ਆਪਦੇ ਮੂੰਹੋਂ ਵੀ ਦੱਸਿਆ, ਕਈ ਲੋਕ ਵੀਹ ਵੀਹ ਵਾਰੀ ਵੀ ਇੱਧਰ ਆ ਚੁੱਕੇ ਹੈ। ਚਲੋ ਕੋਈ ਕੈਨੇਡਾ, ਅਮਰੀਕਾ, ਹੋਰ ਕਿਤੋਂ ਯੂਰਪ ਤੋਂ ਆਉਂਦਾ, ਉਹ ਗੱਲ ਵੱਖ ਹੈ, ਪਰ ਇੰਡੀਆ ਤੋਂ ਜੇ ਕੋਈ ਪਾਕਿਸਤਾਨ ਜਾਂਦਾ ਉਹ ਸਿਸਟਮ ਹੋਰ ਹੋ ਜਾਂਦਾ, ਕਿਉਂਕਿ ਇਹ ਦੋਨੇ ਦੇਸ਼ ਆਪਸ ਵਿੱਚ ਮਤਲਬ ਡਿਪਲੋਮੈਟ ਟਾਈਜ਼ ਇਹਨਾਂ ਦੇ ਉਸ ਹਿਸਾਬ ਦੇ ਨਹੀਂ ਜਿਵੇਂ ਇਹਨਾਂ ਦੇ ਹੋਰ ਦੇਸ਼ਾਂ ਨਾਲ ਹੈ, ਕਿਉਂਕਿ ਜੰਗਾਂ ਯੁੱਧ ਪਹਿਲਾਂ ਹੋ ਚੁੱਕੇ ਹੈ ਤੇ ਉਸ ਨੂੰ ਮੱਦੇਨਜ਼ਰ ਰੱਖਦਿਆਂ ਥੋੜ੍ਹਾ ਜਿਹਾ ਸਿਸਟਮ ਬਦਲ ਜਾਂਦਾ ਹੈ, ਵੀ ਆਪਣੇ ਪ੍ਰਤੀ ਇਹਨਾਂ ਦਾ ਨਜ਼ਰੀਆ ਥੋੜ੍ਹਾ ਜਿਹਾ ਬਦਲ ਜਾਂਦਾ ਹੈ, ਥੋੜ੍ਹਾ ਜਿਹਾ ਕਿ ਕਾਫੀ ਹੱਦ ਤਾਈਂ ਬਦਲ ਜਾਂਦਾ ਹੈ। ਮਤਲਬ ਆਟੋਮੈਟਿਕ ਹੀ ਇਹਨਾਂ ਨੂੰ ਪਤਾ ਵੀ ਨਹੀਂ ਲੱਗਿਆ, ਪਸ਼ੂਆਂ ਵਾਲੇ ਬਾੜੇ 'ਚ ਬਿਠਾ ਕੇ ਕੋਈ ਖਾਸ ਸੇਵਾ ਵੀ ਨਹੀਂ ਕਰਦੇ ਸੀ, ਕਿਉਂਕਿ ਇਹ ਤਾਂ ਆਪਣੀਆਂ ਲੇਡੀਜ਼ ਤੇ ਸਭ ਨੂੰ ਨਾਲ ਲੈ ਕੇ ਜਾਂਦੇ ਹੁੰਦੇ ਸੀ ਉੱਧਰ।
ਖਾਸ ਕਰ ਇਹ ਤੁਸੀਂ ਗੱਲ ਨੋਟ ਕੀਤੀ ਹੋਊਗੀ ਵੀ ਇੰਡੀਆ ਦੇ ਪੰਜਾਬ ਦੇ ਵਿੱਚ ਕੋਈ ਮਹਿਮਾਨ ਆਉਂਦਾ ਹੈ ਤੇ ਆਪਾਂ ਉਸ ਨੂੰ ਘੁਮਾਉਣ ਜਾਣਾ ਹੈ, ਘੁਮਾਉਣ ਲੈ ਕੇ ਜਾਣਾ, ਕੋਈ ਚੀਜ਼ ਦਿਖਾਉਣ ਜਾਣਾ ਹੈ, ਆਪਣੇ ਕੀ ਹੋਊਗਾ? ਆਪਣੇ ਘਰ ਦੀਆਂ ਜਿਹੜੀਆਂ ਲੇਡੀਜ਼ ਹੋਣਗੀਆਂ ਉਹ ਬੁੜੀਆਂ ਨੂੰ ਬੁੜੀਆਂ ਘੁਮਾਉਣਗੀਆਂ ਸਿੱਧੀ ਪੰਜਾਬੀ ਭਾਸ਼ਾ 'ਚ, ਤੇ ਬੰਦਿਆਂ ਨੂੰ ਬੰਦੇ ਘੁਮਾਉਣਗੇ। ਇਹਨਾਂ ਦੇ ਕੀ ਸੀ? ਇਹਨਾਂ ਦੇ ਲੇਡੀਜ਼ ਨੂੰ ਤਾਂ ਉਹ ਸਾਹਮਣੇ ਕਰਦੇ ਹੀ ਨਹੀਂ ਸੀ, ਬਸ ਬੰਦੇ ਹੀ ਘੁਮਾਉਂਦੇ ਜਾਂਦੇ ਸੀ। ਇੱਕ ਤਾਂ ਵੀਡੀਓ ਮੇਰੇ ਸਾਹਮਣੇ ਆਈ ਸੀ ਵੀ ਕਿਸੇ ਪਿੰਡ 'ਚ ਨਾ ਕੋਈ ਕੁੜੀ ਆਪਦਾ ਪੁਰਾਣਾ ਪੁਰਖਿਆਂ ਦਾ ਘਰ ਦੇਖਣ ਗਈ ਸੀ, ਉਹਦੇ ਆਸੇ-ਪਾਸੇ ਸਾਰਾ ਪਿੰਡ ਇਕੱਠਾ ਹੋਇਆ ਹੋਇਆ ਸੀ, ਇੱਕ ਵੀ ਲੇਡੀਜ਼ ਉਹਦੇ 'ਚ ਕੁੜੀ ਮੈਨੂੰ ਨਜ਼ਰ ਨਹੀਂ ਆਈ। ਉਸ ਕੁੜੀ ਦੇ ਚਾਰੇ ਪਾਸੇ ਬੰਦੇ ਹੀ ਬੰਦੇ ਨਜ਼ਰ ਆਉਂਦੇ ਸੀਗੇ। ਤੇ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਇਹਨਾਂ ਦੀ ਮੈਂਟੈਲਿਟੀ ਕਿਹੇ ਜਿਹੀ ਹੈ। ਆਪਦੀਆਂ ਇਹ ਔਰਤਾਂ ਨੂੰ ਤਾਂ ਪਰਦੇ ਅੰਦਰ, ਘਰ ਦੇ ਅੰਦਰ ਰੱਖਦੇ ਆ, ਤੇ ਦੂਜਿਆਂ ਦੀਆਂ ਔਰਤਾਂ ਨਾਲ ਬੰਦਿਆਂ ਨੂੰ ਹੀ ਤੋਰਨਗੇ ਘੁਮਾਉਣ ਵਾਸਤੇ। ਇਹ ਵੀ ਆਪਣੇ ਪੰਜਾਬੀਆਂ ਨੂੰ ਖਾਸ ਤੌਰ ਤੇ ਸੋਚਣਾ ਚਾਹੀਦਾ। ਇੰਡੀਆ ਦੇ ਵਿੱਚੋਂ ਜਦੋਂ ਹੀ ਬਾਰਡਰ ਕ੍ਰਾਸ ਕਰਕੇ ਪਾਕਿਸਤਾਨ 'ਚ ਬੰਦਾ ਐਂਟਰ ਹੁੰਦਾ ਸੀ ਤੇ ਇਹਨਾਂ ਦੇ ਜਿਹੜੇ ਇਹ ਮੁਲਾਜ਼ਮ ਲਾ ਲਓ ਜਾਂ ਕਿਵੇਂ ਵੀ ਲਾ ਲਓ, ਕਿਉਂਕਿ ਜਿਹੜਾ ਨਾਸਿਰ ਢਿੱਲੋਂ ਵੀ ਹੈ ਇਹ ਪਹਿਲਾਂ ਪੰਜਾਬ ਪੁਲਿਸ ਦਾ ਮੁਲਾਜ਼ਮ ਰਿਹਾ, ਹੋ ਸਕਦਾ ਇਹ ਹੁਣ ਇਹਦੀ ਤਰੱਕੀ ਕਰਕੇ ਤੇ I S I 'ਚ ਰਿਕਰੂਟਮੈਂਟ ਇਹਦੀ ਹੋ ਗਈ ਹੋਵੇ, ਉਹ ਤਾਂ ਅੱਗੇ ਅੱਗੇ ਜਾ ਕੇ ਪਤਾ ਲੱਗ ਹੀ ਜਾਊਗਾ। ਤੇ ਇਹ ਇੱਕੋ ਨਜ਼ਰ ਨਾਲ ਐਕਸਰਾ ਕਰ ਲੈਂਦੇ ਸੀ ਵੀ ਕਿਹੜਾ ਬੰਦਾ ਕੀ ਸੋਚਦਾ ਹੈ, ਕਿਹਦੀ ਸੋਚ ਕਿੱਦਾਂ ਦੀ ਹੈ, ਉਸ ਨੂੰ ਉਸੇ ਹਿਸਾਬ ਨਾਲ ਟਰੀਟਮੈਂਟ ਇਹਨਾਂ ਦਿੰਦੇ ਸੀਗੇ, ਉਵੇਂ ਟਰੀਟ ਕਰਦੇ ਸੀ। ਤੇ ਕਈ ਤਾਂ ਯੂਟਿਊਬਰਾਂ ਨੂੰ ਮੈਨੂੰ ਲੱਗਦਾ ਪਤਾ ਵੀ ਨਹੀਂ ਲੱਗਿਆ ਹੋਣਾ ਵੀ ਇਹ ਸਾਨੂੰ ਯੂਜ਼ ਕਰ ਰਹੇ ਆ ਆਪਣਾ ਨਰੇਟਿਵ ਸੈੱਟ ਕਰਨ ਲਈ, ਵੀ ਪੰਜਾਬੀਆਂ ਦੇ ਦਿਲਾਂ 'ਚ ਪਿਆਰ, ਭਾਈਚਾਰਾ ਇਹ ਮਤਲਬ ਪੈਦਾ ਕਰਨ ਵਾਸਤੇ। ਬਾਕੀ ਤੁਸੀਂ ਆਪ ਸਮਝਦਾਰ ਹੋ ਤੇ ਜੇ ਕੋਈ ਗੱਲ ਰਹਿ ਗਈ ਹੋਵੇ ਤਾਂ ਉਹ ਅਗਲੀ ਵੀਡੀਓ 'ਚ ਆਪਾਂ ਜ਼ਰੂਰ ਡਿਸਕਸ ਕਰਾਂਗੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਆਪ ਜੀ ਦਾ ਬਹੁਤ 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 ਧੰਨਵਾਦ। ਸਤਿ ਸ਼੍ਰੀ ਅਕਾਲ, ਨਮਸਤੇ।